ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਤੁਸੀਂ ਇਹ ਉਪਾਅ ਨੂੰ ਕਦੋਂ, ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਜਿਵੇਂ ਮੰਨ ਲਓ ਕਿ ਤੁਹਾਡੀ ਕੋਈ ਵੀ ਇੱਛਾ ਹੈ, ਕੋਈ ਵੀ ਮਨੋਕਾਮਨਾ ਹੈ, ਉਸ ਇੱਛਾ ਮਨੋਕਾਮਨਾ ਦਾ ਜਿਹੜਾ ਵਰਡ ਹੋਵੇਗਾ, ਤੁਹਾਡੀ ਕਿਸੇ ਚੀਜ਼ ਨੂੰ ਲੈ ਕੇ ਇੱਛਾ ਹੋਵੇਗੀ ਤੇ ਜਿਹੜੀ ਚੀਜ਼ ਨੂੰ ਲੈ ਕੇ ਇੱਛਾ ਹੈ ਉਸ ਚੀਜ਼ ਦਾ ਮੇਨ ਜਿਹੜਾ ਵਰਡ ਹੋਏਗਾ, ਉਸ ਦਾ ਜਿਹੜਾ ਪਹਿਲਾ ਅੱਖਰ ਹੋਵੇਗਾ, ਉਪਾਅ ਕਰਦੇ ਸਮੇਂ ਉਸ ਅੱਖਰ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਲਿਖ ਕੇ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ, ਤੁਹਾਡੀਆਂ ਸਾਰੀਆਂ ਮਨੋਕਾਮਨਾ ਜਿੰਨੀਆਂ ਵੀ ਨੇ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਉਹ ਸਾਰੀਆਂ ਪੂਰੀਆਂ ਹੋਣਗੀਆਂ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ 24 ਘੰਟਿਆਂ ਦੇ ਅੰਦਰ ਅੰਦਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਤੁਸੀਂ ਵੇਖਿਓ ਕਿ ਤੁਹਾਡੀਆਂ ਕਿਵੇਂ ਮਨੋਕਾਮਨਾ, ਕਿਵੇਂ ਤੁਹਾਡੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਤੇ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਜਿਹੜੇ ਦੂਰ ਹੋ ਜਾਣਗੇ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਇੱਕ ਸਪੈਲ ਦਾ ਉਪਾਅ ਜਿਹੜਾ ਕਿ ਤੁਹਾਨੂੰ 24 ਘੰਟਿਆਂ ਦੇ ਵਿੱਚ ਵਿੱਚ ਰਿਜ਼ਲਟ ਦੇਵੇਗਾ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਇੱਕ ਪਰਿਵਾਰ, ਇੱਕ ਭੈਣ ਨੇ ਵੀ ਕੀਤਾ ਸੀ ਤੇ ਉਹਨਾਂ ਨੂੰ ਵੀ ਇਸ ਉਪਾਅ ਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਕਿਵੇਂ ਮਿਲਿਆ ਉਹ ਵੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਸ ਮੈਜੀਕਲ ਸਪੈਲ ਨੂੰ ਕਰਨ ਦੇ ਲਈ ਤੁਹਾਨੂੰ ਸਿਰਫ ਤਾਂ ਸਿਰਫ ਇੱਕ ਚੀਜ਼ ਦੀ ਜ਼ਰੂਰਤ ਹੋਵੇਗੀ ਤੇ ਉਹ ਚੀਜ਼ ਕਿਹੜੀ ਏ? ਉਹ ਏ ਸਿਰਫ ਇੱਕ ਲਾਲ ਰੰਗ ਦਾ ਪੈਨ। ਇੱਥੇ ਤੁਸੀਂ ਸਕੈਚ ਵੀ ਲੈ ਸਕਦੇ ਹੋ, ਮਾਰਕਰ ਵੀ ਲੈ ਸਕਦੇ ਹੋ, ਪਰ ਕੋਸ਼ਿਸ਼ ਕਰੋ ਕਿ ਤੁਸੀਂ ਪੈਨ ਹੀ ਲਓ ਤੇ ਕਲਰ ਏ ਜਿਹੜਾ ਉਹ ਵੀ ਲਾਲ ਹੋਣਾ ਚਾਹੀਦਾ ਹੈ। ਲਾਲ ਕਲਰ ਦਾ ਤੁਸੀਂ ਇੱਕ ਪੈਨ ਲੈ ਲੈਣਾ ਹੈ ਤੇ ਲਾਲ ਰੰਗ ਦਾ ਪੈਨ ਲੈਣ ਤੋਂ ਬਾਅਦ ਦੇ ਵਿੱਚ ਇਸ ਮੈਜੀਕਲ ਸਪੈਲ ਨੂੰ ਤੁਸੀਂ ਕਿਵੇਂ ਕਰਨਾ ਹੈ, ਇਹ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਅੱਗੇ ਦੱਸਣ ਜਾ ਰਹੇ ਹਾਂ। ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ।
ਸੋ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹ ਉਪਾਅ ਕਰਨਾ ਹੈ, ਇਹ ਇੱਕ ਮੈਜੀਕਲ ਸਪੈਲ ਕਰਨਾ, ਇਸ ਨੂੰ ਫੁੱਟ ਮੈਜੀਕਲ ਸਪੈਲ ਵੀ ਕਹਿੰਦੇ ਨੇ, ਕਿਉਂਕਿ ਤੁਸੀਂ ਇਸ ਉਪਾਅ ਨੂੰ ਆਪਣੇ ਪੈਰ ਦੇ ਉੱਪਰ ਕਰਨਾ ਹੋਵੇਗਾ ਤੇ ਲਾਲ ਰੰਗ ਦੇ ਪੈਨ ਦੇ ਨਾਲ ਕਰਨਾ ਹੈ। ਤੁਸੀਂ ਆਪਣੇ ਸੱਜੇ ਪੈਰ ਦੇ ਉੱਪਰ ਕੀ ਕਰਨਾ, ਇਸ ਲਾਲ ਰੰਗ ਦੇ ਪੈਨ ਦੇ ਨਾਲ। ਸੋ ਇਸੇ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ, ਕਿਉਂਕਿ ਕਈ ਵਾਰ ਕੁਝ ਭੈਣ ਭਰਾ ਕੀ ਕਰਦੇ ਆ ਕਿ ਵੀਡੀਓ ਨੂੰ ਅੱਗੇ ਸਕਿਪ ਕਰ ਕਰਕੇ ਦੇਖ ਲੈਂਦੇ ਨੇ, ਪਰ ਕੁਝ ਗੱਲਾਂ ਜ਼ਰੂਰੀ ਹੁੰਦੀਆਂ ਨੇ ਜਿਹੜੀਆਂ ਉਹਨਾਂ ਤੋਂ ਸਕਿਪ ਹੋ ਜਾਂਦੀਆਂ ਨੇ। ਫਿਰ ਉਹ ਸੋਚਦੇ ਆ ਕਿ ਇਸ ਨੂੰ ਅੱਗੇ ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਤੇ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਨੇ, ਕਿਉਂਕਿ ਸਾਰੀ ਜਾਣਕਾਰੀ ਜਿਸ ਤਰੀਕੇ ਦੇ ਨਾਲ ਕਰਨਾ ਹੁੰਦਾ ਉਹ ਸਭ ਕੁਝ ਵੀਡੀਓ ਦੇ ਵਿੱਚ ਦੱਸਿਆ ਗਿਆ ਹੁੰਦਾ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਦੇ ਨਾਲ ਸੁਣਿਆ ਕਰੋ ਤੇ ਉਸ ਤੋਂ ਬਾਅਦ ਹੀ ਇਸ ਉਪਾਅ ਨੂੰ ਕਰਿਆ ਕਰੋ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਸੱਜਾ ਪੈਰ ਹੋਵੇਗਾ, ਸੱਜੇ ਪੈਰ ਦਾ ਜਿਹੜਾ ਤੱਲਾ ਹੋਵੇਗਾ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਸੱਜੇ ਪੈਰ ਦੀ ਤਲੀ ਜਿਹੜੀ, ਉਸ ਦੇ ਉੱਪਰ ਤੁਸੀਂ ਲਾਲ ਪੈਨ ਦੇ ਨਾਲ ਲਿਖਣਾ ਹੈ, ਜਿਹੜੀ ਵੀ ਤੁਹਾਡੀ ਇੱਛਾ ਹੋਵੇਗੀ, ਮਨੋਕਾਮਨਾ ਹੋਵੇਗੀ, ਉਸ ਤੁਸੀਂ ਅੱਖਰ ਦਾ ਵਰਡ ਲਿਖ ਦੇਣਾ ਹੈ। ਸੌਰੀ, ਉਸ ਵਰਡ ਦਾ ਤੁਸੀਂ ਇੱਕ ਅੱਖਰ ਲਿਖਣਾ ਹੈ। ਜਿਵੇਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ, ਤੁਸੀਂ ਪੈਸਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਕਿ ਬਹੁਤ ਸਾਰਾ ਪੈਸਾ ਆਵੇ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋਵੇ, ਤਾਂ ਤੁਸੀਂ ਕੀ ਕਰਨਾ ਹੈ, ਆਪਣੇ ਪੈਰ ਦੀ ਸੱਜੀ ਜਿਹੜੀ ਤਲੀ ਏ, ਉੱਥੇ ਲਾਲ ਰੰਗ ਦੇ ਪੈਨ ਦੇ ਨਾਲ ਤੁਸੀਂ ਲਿਖ ਦੇਣਾ ਹੈ ਮਣੀ, ਕਿਉਂਕਿ ਪੈਸੇ ਦੇ ਰਿਲੇਟਡ, ਮਨੀ ਦੇ ਰਿਲੇਟਡ ਤੁਸੀਂ ਉਪਾਅ ਕਰ ਰਹੇ ਹੋ ਤਾਂ ਤੁਸੀਂ ਮਣੀ ਲਿਖ ਦੇਣਾ ਹੈ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪੜ੍ਹੇ ਲਿਖੇ ਹੋ ਪਰ ਜੌਬ ਦੇ ਲਈ ਬਹੁਤ ਜ਼ਿਆਦਾ ਟਰਾਈ ਕੀਤਾ ਏ, ਬਹੁਤ ਕੋਸ਼ਿਸ਼ ਕੀਤੀ ਹੈ, ਪਰ ਤੁਹਾਨੂੰ ਕੋਈ ਵਧੀਆ ਜੌਬ ਨਹੀਂ ਮਿਲ ਰਹੀ, ਤਾਂ ਤੁਸੀਂ ਕੀ ਕਰਨਾ ਹੈ ਕਿ ਆਪਣੀ ਜੌਬ ਦੇ ਲਈ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੌਬ ਦੇ ਲਈ ਤੁਸੀਂ ਕੀ ਕਰਨਾ ਹੋਵੇਗਾ ਕਿ ਰੈੱਡ ਕਲਰ ਦੇ ਪੈਨ ਦੇ ਨਾਲ ਆਪਣੇ ਸੱਜੇ ਪੈਰ ਦੀ ਤਲੀ ਦੇ ਉੱਪਰ ਤੁਸੀਂ ਲਿਖ ਦੇਣਾ ਹੋਵੇਗਾ ਜੌਬ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਕੰਪਨੀ ਦੇ ਵਿੱਚ ਮੈਨੂੰ ਜੌਬ ਮਿਲੇ, ਇਸ ਕੰਪਨੀ ਦੇ ਵਿੱਚ ਮੈਂ ਕੰਮ ਕਰਾਂ, ਜਾਂ ਮੈਂ ਇੱਥੇ ਮੈਨੂੰ ਮੈਨੇਜਰ ਦੀ ਪੋਸਟ ਤੇ ਜੌਬ ਮਿਲੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਵੀ ਸੁਪਨਾ ਹੁੰਦਾ ਹੈ ਕਿ ਅਸੀਂ ਇੱਥੇ ਕੰਮ ਕਰੀਏ, ਸਾਨੂੰ ਇੱਥੇ ਜੌਬ ਮਿਲੇ, ਵਧੀਆ ਸੈਲਰੀ ਹੋਵੇ, ਵਧੀਆ ਬਿਜ਼ਨਸਮੈਨ ਬਣਾ ਮੈਂ, ਤਾਂ ਉੱਥੇ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਵੀ ਕੰਪਨੀ ਦੇ ਵਿੱਚ ਤੁਸੀਂ ਜੌਬ ਚਾਹੁੰਦੇ ਹੋ, ਤੁਸੀਂ ਉਸ ਕੰਪਨੀ ਦਾ ਨਾਮ ਵੀ ਉਪਾਅ ਕਰਦੇ ਸਮੇਂ ਆਪਣੇ ਪੈਰ ਦੇ ਉੱਪਰ ਲਿਖ ਸਕਦੇ ਹੋ। ਤੁਸੀਂ ਉਸ ਕੰਪਨੀ ਦਾ ਪੂਰਾ ਨਾਮ ਨਹੀਂ ਲਿਖਣਾ, ਤੁਸੀਂ ਸਿਰਫ ਦਾ ਸਿਰਫ ਇੱਕ ਵਰਡ ਲਿਖਣਾ ਹੈ, ਜਿਵੇਂ ਕਿ ਮੈਜੀਕਲ ਸਪੈਲ ਦਾ ਆਪਾਂ ਉਪਾਅ ਕਰ ਰਹੇ ਹਾਂ ਤੇ ਜਿਹੜਾ ਉਪਾਅ ਆਪਾਂ ਕਰ ਰਹੇ ਹਾਂ ਇਹ ਇੱਕ ਫੁੱਟ ਮੈਜੀਕਲ ਸਪੈਲ ਹੈ।
ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਨੂੰ ਚਾਹੁੰਦੇ ਹੋ, ਕਿਸੇ ਨੂੰ ਪਿਆਰ ਕਰਦੇ ਹੋ, ਪਰ ਉਹ ਤੁਹਾਡੀ ਰਿਸਪੈਕਟ ਨਹੀਂ ਕਰਦਾ, ਤੁਹਾਡੀ ਕਦਰ ਨਹੀਂ ਕਰਦਾ, ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੀ ਰਿਸਪੈਕਟ ਕਰੇ, ਤੁਹਾਡੇ ਕਹਿਣੇ 'ਚ ਰਹੇ ਤੇ ਇਸੇ ਤਰੀਕੇ ਦੇ ਨਾਲ ਜੇਕਰ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਤੇ ਉਹ ਤੁਹਾਡੀ ਕਦਰ ਨਹੀਂ ਕਰਦਾ, ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਲਵ ਰਿਲੇਸ਼ਨ ਹੈ ਜਿਹੜਾ ਉਹ ਚੰਗਾ ਹੋ ਜਾਵੇ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਆਪਣੇ ਪੈਰ ਦੇ ਨੀਚੇ ਲਾਲ ਰੰਗ ਦੇ ਤੁਸੀਂ ਪੈਨ ਦੇ ਨਾਲ ਲਿਖਣਾ ਹੈ ਲਵ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਨਲਾਇਕ ਨੇ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਹੀ ਵਧੀਆ ਰਹਿਣ, ਤੇ ਜੇਕਰ ਤੁਸੀਂ ਸਟੱਡੀ ਕਰ ਰਹੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸਟੱਡੀ ਬਹੁਤ ਵਧੀਆ ਰਹੇ, ਤੁਸੀਂ ਵਧੀਆ ਤੁਹਾਡੀ ਪੜ੍ਹਾਈ ਕਰੋ। ਕਹਿਣ ਦਾ ਭਾਵ ਕਿ ਕਈ ਵਾਰ ਸਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਤੇ ਜੇਕਰ ਤੁਹਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਤਾਂ ਤੁਸੀਂ ਪੜ੍ਹਾਈ ਦੇ ਲਈ ਇਹ ਉਪਾਅ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਪਣੇ ਪੈਰ ਦੇ ਨੀਚੇ ਲਿਖ ਸਕਦੇ ਹੋ ਸਟੱਡੀ। ਇਸੇ ਤਰੀਕੇ ਦੇ ਨਾਲ ਜਿਹੜੀ ਵੀ ਕਹਿਣ ਦਾ ਭਾਵ ਕਿ ਤੁਹਾਨੂੰ ਸਮਝ ਆ ਚੁੱਕੀ ਹੋਵੇਗੀ, ਜੋ ਵੀ ਤੁਹਾਡੀ ਪਰੇਸ਼ਾਨੀ ਹੈ ਉਹਦਾ ਜਿਹੜਾ ਇੱਕ ਵਰਡ ਹੈ ਉਹ ਤੁਸੀਂ ਲਿਖ ਦੇਣਾ ਹੈ ਪੈਰ ਦੇ ਉੱਪਰ। ਤੁਸੀਂ ਸਿਰਫ ਤਾਂ ਸਿਰਫ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਲਿਖਣਾ ਸਿਰਫ ਇੱਕ ਵਰਡ ਹੈ, ਇਹ ਨਹੀਂ ਹੈ ਕਿ ਪੂਰੀ ਆਪਣੀ ਪਰੇਸ਼ਾਨੀ ਦੇ ਨਾਲ ਪੈਰ ਹੀ ਭਰ ਦਿਓ, ਤੁਸੀਂ ਸਿਰਫ ਇੱਕ ਵਰਡ ਲਿਖਣਾ ਹੈ। ਇਹ ਸਭ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ? ਉਹ ਆਪਣੀ ਇੱਛਾ ਨੂੰ, ਉਹ ਆਪਣੀ ਭਾਵਨਾ ਨੂੰ ਤੁਸੀਂ ਮੈਨੀਫੈਸਟ ਕਰਨਾ ਹੈ। ਮੈਨੀਫੈਸਟ ਕਰਨਾ ਕਹਿਣ ਦਾ ਭਾਵ ਇਹੀ ਕਿ ਤੁਸੀਂ ਉਹ ਚੀਜ਼ ਸੋਚਣੀ ਹੈ ਜੋ ਤੁਸੀਂ ਆਪਣੀ ਇੱਛਾ ਲਿਖੀ ਹੈ, ਉਹੀ ਚੀਜ਼ ਤੁਸੀਂ ਸੋਚੀ ਹੈ ਜਿਹੜੀ ਤੁਸੀਂ ਉਹੀ ਚੀਜ਼ ਤੁਸੀਂ ਮੁਤਾਬਕ, ਕਹਿਣ ਦਾ ਭਾਵ ਕਿ ਜਿਹੜੀ ਚੀਜ਼ ਤੁਸੀਂ ਲਿਖੀ ਹੈ ਉਸ ਚੀਜ਼ ਨੂੰ ਹੀ ਤੁਸੀਂ ਸੋਚਣਾ ਹੈ। ਤੇ ਸੋਚਣਾ ਵੀ ਇਸ ਤਰੀਕੇ ਦੇ ਨਾਲ ਹੈ ਕਿ ਉਹ ਮੇਰੀ ਇੱਛਾ ਹੈ ਜਿਹੜੀ ਉਹ ਪੂਰੀ ਹੋ ਰਹੀ ਹੈ। ਇਸੇ ਤਰੀਕੇ ਦੇ ਨਾਲ ਤੁਹਾਨੂੰ ਹਰ ਵਾਰ ਦੱਸਿਆ ਜਾਂਦਾ ਹੈ ਕਿ ਮੈਨੀਫੈਸਟ ਦਾ ਮਤਲਬ ਇਹ ਆ ਕਿ ਮੇਰੀ ਇੱਛਾ ਹੈ ਜਿਹੜੀ ਉਹ ਪੂਰੀ ਹੋ ਰਹੀ ਹੈ। ਬਸ ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਕਰਨ ਤੋਂ ਬਾਅਦ ਤੁਸੀਂ ਆਪਣੇ ਮਨ ਦੇ ਅੰਦਰ ਸੋਚ ਰੱਖਣੀ ਹੈ ਇਸ ਤਰ੍ਹਾਂ ਦੀ। ਕਹਿਣ ਦਾ ਭਾਵ ਇਹੀ ਕਿ ਤੁਸੀਂ ਇਹ ਨਹੀਂ ਸੋਚਣਾ ਮੇਰੀ ਇੱਛਾ ਪੂਰੀ ਕਰੋ, ਬਸ ਇਹੀ ਸੋਚਣਾ ਵੀ ਮੇਰੀ ਇੱਛਾ ਪੂਰੀ ਹੋ ਰਹੀ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਜਿਹੜੀ ਕੰਪਨੀ ਦੇ ਵਿੱਚ ਚਾਹੁੰਦੇ ਹੋ ਤੁਹਾਨੂੰ ਜੌਬ ਮਿਲੇ, ਜਾਂ ਤੁਸੀਂ ਚਾਹੁੰਦੇ ਹੋ ਕਿ ਇਸ ਕੰਪਨੀ ਦੇ ਵਿੱਚ ਤੁਸੀਂ ਜੌਬ ਕਰੋ, ਤੇ ਤੁਸੀਂ ਕੀ ਸੋਚਣਾ ਹੈ? ਤੁਸੀਂ ਇਹੀ ਸੋਚਣਾ ਹੈ, ਸੋਚ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਨੇ ਜੋ ਵੀ ਕੀਤਾ ਚੰਗਾ ਕੀਤਾ, ਜੋ ਸਾਡੀ ਜੌਬ ਹੈ ਇਸ ਕੰਪਨੀ ਦੇ ਵਿੱਚ ਲੱਗ ਚੁੱਕੀ ਹੈ ਤੇ ਮੈਂ ਇਸ ਕੰਪਨੀ ਦੇ ਵਿੱਚ ਜੌਬ ਕਰ ਰਿਹਾ, ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਅੰਦਰ ਸੋਚਣਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਸੋਚੋਗੇ ਕਿ ਮੈਂ ਹਰ ਰੋਜ਼ ਡੇਲੀ ਜੌਬ ਤੇ ਜਾ ਰਹੀ ਹਾਂ ਜਾਂ ਫਿਰ ਜਾ ਰਿਹਾ, ਮੇਰਾ ਪ੍ਰਮੋਸ਼ਨ ਵੀ ਹੋ ਚੁੱਕਿਆ ਹੈ, ਉੱਥੇ ਜੌਬ ਦੇ ਵਿੱਚ ਬਹੁਤ ਹੀ ਵਧੀਆ ਲੋਕ ਨੇ ਜਿਨ੍ਹਾਂ ਦੇ ਨਾਲ ਮੇਰਾ ਬਹੁਤ ਹੀ ਵਧੀਆ ਵਰਤ ਵਰਤਾ ਹੈ, ਜੋ ਕਿ ਮੇਰੇ ਬਹੁਤ ਇੱਕ ਚੰਗੇ ਦੋਸਤ ਤੇ ਮਿੱਤਰ ਬਣ ਚੁੱਕੇ ਨੇ। ਮੈਨੂੰ ਬਹੁਤ ਹੀ ਵਧੀਆ ਸੈਲਰੀ ਵੀ ਮਿਲ ਰਹੀ ਹੈ ਤੇ ਸੈਲਰੀ ਦੇ ਨਾਲ ਨਾਲ ਮੈਨੂੰ ਇਨਸੈਂਟਿਵ ਵੀ ਮਿਲ ਰਹੇ ਨੇ। ਕਹਿਣ ਦਾ ਭਾਵ ਇਹੀ ਕਿ ਇਹ ਸਾਰਾ ਕੁਝ ਤੁਸੀਂ ਇਸ ਤਰੀਕੇ ਦੇ ਨਾਲ ਬੋਲਣਾ ਹੈ ਤੇ ਇਸ ਤਰੀਕੇ ਦੇ ਨਾਲ ਹੀ ਤੁਸੀਂ ਸੋਚਣਾ ਹੋਵੇਗਾ।
ਇਹ ਸਭ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਖੜੇ ਹੋ ਜਾਣਾ ਤੇ ਖੜੇ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਤਲੇ ਤੇ ਉੱਪਰ ਤੁਸੀਂ ਆਪਣੀ ਇੱਛਾ ਲਿਖੀ ਹੋਈ ਏ, ਉਸ ਪੈਰ ਨੂੰ ਤੁਸੀਂ ਕੀ ਕਰਨਾ ਹੈ, ਜ਼ਮੀਨ ਦੇ ਉੱਪਰ 11 ਵਾਰ ਟੈਪ ਟੈਪ ਕਰਕੇ ਤੁਸੀਂ ਜ਼ਮੀਨ ਤੇ 11 ਵਾਰ ਮਾਰਨਾ ਹੈ। ਜਿਵੇਂ ਤੁਸੀਂ ਸੱਜੇ ਪੈਰ ਦੇ ਉੱਪਰ ਲਿਖਿਆ ਤਾਂ ਸੱਜੇ ਪੈਰ ਨੂੰ ਹੀ ਮਾਰਨਾ ਹੋਵੇਗਾ 11 ਵਾਰ। ਜਿਵੇਂ ਆਪਾਂ ਨੀਚੇ ਧਰਤੀ ਤੇ ਪਟਕ ਪਟਕ ਕਰਕੇ ਪੈਰ ਮਾਰਦੇ ਹਾਂ, ਉਸੇ ਤਰੀਕੇ ਦੇ ਨਾਲ ਤੁਸੀਂ 11 ਵਾਰ ਧਰਤੀ ਤੇ ਥੱਲੇ ਤੁਸੀਂ ਆਪਣੇ ਪੈਰ ਨੂੰ ਮਾਰਨਾ ਹੈ। ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ ਕਿ ਤੁਸੀਂ ਸੱਜੇ ਪੈਰ ਨੂੰ ਹੀ ਮਾਰਨਾ ਹੈ ਜਿਸ ਦੇ ਉੱਪਰ ਤੁਸੀਂ ਲਿਖਿਆ ਹੋਇਆ ਹੈ। ਇਸੇ ਤਰੀਕੇ ਦੇ ਨਾਲ ਤੁਸੀਂ 11 ਵਾਰ ਪੈਰ ਨੂੰ ਨੀਚੇ ਮਾਰਨਾ ਹੈ ਤੇ ਸਿਰਫ ਤਾਂ ਸਿਰਫ ਤੁਸੀਂ ਇੱਕ ਵਾਰ ਹੀ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਕਰਨਾ ਕੁਝ ਵੀ ਨਹੀਂ। ਇਸ ਉਪਾਅ ਨੂੰ ਫੁੱਟ ਮੈਜੀਕਲ ਉਪਾਅ ਕਿਹਾ ਜਾਂਦਾ ਹੈ ਤੇ ਤੁਸੀਂ ਇਹ ਇੱਕ ਫੁੱਟ ਮੈਜੀਕਲ ਉਪਾਅ ਹੀ ਕਰ ਰਹੇ ਹੋ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਬਿਲਕੁਲ ਹੀ ਭੁੱਲ ਜਾਣਾ ਹੈ ਕਿ ਤੁਹਾਡੇ ਪੈਰ ਦੇ ਉੱਪਰ ਕੁਝ ਲਿਖਿਆ ਵੀ ਹੋਇਆ। ਤੁਸੀਂ ਦਿਨ ਦੇ ਵਿੱਚ ਜੋ ਵੀ ਆਪਣੇ ਕੰਮਕਾਰ ਕਰਦੇ ਹੋ, ਉਹਨਾਂ ਨੂੰ ਤੁਸੀਂ ਆਸਾਨੀ ਦੇ ਨਾਲ ਆਪਣੇ ਕੰਮਕਾਰ ਕਰਨੇ ਸ਼ੁਰੂ ਕਰ ਦੇਣੇ ਆ ਬਿਨਾਂ ਕਿਸੇ ਸੋਚ ਦੇ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਨਾ ਕਦੋਂ? ਇਹ ਉਪਾਅ ਤੁਸੀਂ ਕਦੇ ਵੀ ਕਰ ਸਕਦੇ ਹੋ, ਜਦੋਂ ਵੀ ਤੁਹਾਡਾ ਮਨ ਕਰੇ ਉਸੇ ਸਮੇਂ ਹੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਕੋਈ ਸਮਾਂ ਹੈ, ਨਾ ਹੀ ਕੋਈ ਦਿਨ ਵਾਰ ਹੈ, ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਉਸ ਸਮੇਂ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸਿੰਪਲ ਤੇ ਮੈਜੀਕਲ ਉਪਾਅ, ਕਿਸੇ ਵੀ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬਸ ਇਸ ਗੱਲ ਦਾ ਤੁਸੀਂ ਧਿਆਨ ਕਰ ਰੱਖਣਾ ਹੈ ਕਿ ਜਦੋਂ ਤੁਸੀਂ ਪੂਰਾ ਉਪਾਅ ਕਰ ਲੈਣਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਭੁੱਲ ਜਾਣਾ ਹੈ ਕਿ ਇਸ ਦੇ ਉੱਪਰ ਤੁਸੀਂ ਕੀ ਲਿਖਿਆ ਸੀ ਤੇ ਤੁਸੀਂ ਦੇਖਣਾ ਹੈ ਕਿ 24 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਇਸ ਦਾ ਰਿਜ਼ਲਟ ਵੀ ਮਿਲੇਗਾ। ਤੇ ਜੋ ਵੀ ਇੱਛਾ ਤੇ ਮਨੋਕਾਮਨਾ ਦੇ ਲਈ ਤੁਸੀਂ ਇਸ ਉਪਾਅ ਨੂੰ ਕੀਤਾ ਹੈ ਕਿ ਤੁਹਾਡੀ ਇਹ ਪ੍ਰੋਬਲਮ ਦੂਰ ਹੋਵੇ, ਤੁਹਾਡੀ ਇਹ ਇੱਛਾ ਪੂਰੀ ਹੋਵੇ, ਉਹ ਤੁਹਾਡੀ ਪ੍ਰੋਬਲਮ ਵੀ ਦੂਰ ਹੋਵੇਗੀ ਤੇ ਜੋ ਇੱਛਾ ਹੈ ਤੁਹਾਡੀ ਉਹ ਇੱਛਾ ਵੀ ਪੂਰੀ ਹੋਵੇਗੀ। ਤੁਸੀਂ ਖੁਦ ਅੰਦਾਜ਼ਾ ਲਗਾਓਗੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਕਿ ਇਸ ਸਪੈਲ ਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ, ਕਿੰਨੀ ਜ਼ਿਆਦਾ ਪਾਵਰ ਹੈ ਕਿ ਤੁਹਾਨੂੰ ਇਸ ਦਾ ਰਿਜ਼ਲਟ ਮਿਲਣ ਤੋਂ ਬਾਅਦ ਦੇ ਵਿੱਚ ਆਪਣੇ ਆਪ ਅੰਦਾਜ਼ਾ ਲੱਗ ਜਾਵੇਗਾ। ਤੇ ਤੁਸੀਂ ਵੀ ਇਸ ਉਪਾਅ ਨੂੰ ਕਰਕੇ ਫੁੱਟ ਮੈਜੀਕਲ ਸਪੈਲ ਦਾ ਤੁਸੀਂ ਫਾਇਦਾ ਜ਼ਰੂਰ ਉਠਾਓ ਤੇ ਆਪਣੀਆਂ ਸਾਰੀਆਂ ਇੱਛਾਵਾਂ ਨੂੰ 24 ਘੰਟੇ ਦੇ ਅੰਦਰ ਅੰਦਰ ਪੂਰੀਆਂ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡਾ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।